ਬੀਜੇਪੀ ਮੈਂਬਰ ਪਾਰਲੀਮੈਂਟ ਕੰਗਨਨ ਰਾਤ ਨੂੰ ਮੈਂ ਪੁੱਛਣਾ ਚਾਹੁੰਦਾ ਹੈ ਕਿ ਨਸ਼ਿਆਂ ਨੂੰ ਲੈ ਕੇ ਜਿਹੜਾ ਤੂੰ ਬਿਆਨ ਦੇ ਰਹੀ ਗੁਆਂਢੀ ਸਟੇਟਾਂ ਬਾਰੇ ਸਭ ਤੋਂ ਵੱਧ ਅਗਰ ਨਸ਼ਾ ਫੜਿਆ ਗਿਆ ਪਿਛਲੇ ਸਾਲਾਂ 'ਚ ਜਾਂ ਸਭ ਤੋਂ ਵੱਡੀਆਂ ਖੀਪ ਬਰਾਮਦ ਹੋਈਆਂ ਨਸ਼ਿਆਂ ਦੀਆਂ ਤੇ ਉਹ ਗੁਜਰਾਤ ਤੋਂ ਹੋ ਰਹੀਆਂ ਜਿੱਥੇ ਬੀਜੇਪੀ ਦੀ ਪਿਛਲੇ ਕਈ ਦਹਾਕਿਆਂ ਤੋਂ ਸਰਕਾਰ ਹੈ ਔਰ ਪ੍ਰਧਾਨ ਮੰਤਰੀ ਜੀ ਵੀ ਉੱਥੇ ਹੀ ਹੁੰਦੇ ਆ ਉਹਦੇ ਬਾਰੇ ਕੰਗਨਨ ਰਾਤ ਇੱਕ ਸ਼ਬਦ ਨਹੀਂ ਬੋਲਦੀ ਔਰ ਕੰਗਨਨ ਰਾਤ ਦੀ ਜਿਹੜੀ ਸ਼ਬਦਾਵਲੀ ਹੈ ਜਿਸ ਤਰੀਕੇ ਨਾਲ ਕੰਟਰੋਵਰਸ਼ੀਅਲ ਬਿਆਨ ਇਹ ਹਰ ਵਾਰ ਦਿੰਦੀ ਤੇ ਕਈ ਵਾਰ ਤੇ ਲੱਗਦਾ ਵੀ ਇਹ ਆਪ ਹੀ ਕਿਤੇ ਨਸ਼ੇ 'ਚ ਟੁੱਟ ਨੀ ਗਈ ਕਿ ਇਹਨੂੰ ਆਪ ਆ ਨਸ਼ੇ ਦੀ ਆਦਤ ਨਹੀਂ ਹੈ ਕਿਉਂਕਿ ਇਹਦੇ ਬਾਰੇ ਤਮਾਮ ਚਰਚਾ ਵਾ ਆ ਇਹਦੀ ਫਿਲਮਾਂ ਦੇ ਕੈਰੀਅਰ ਦੇ ਦੌਰਾਨ ਹੁਣ ਕਿਉਂਕਿ ਫਿਲਮਾਂ ਤੇ ਫਲॉप ਹੋ ਗਈਆਂ ਤੇ ਫਰਸਟ੍ਰੇਸ਼ਨ 'ਚ ਐਵੇਂ ਜੇ ਲੋਕ ਨਸ਼ੇ ਦੀ ਜਿਹੜੀ ਆ ਉਹ ਆਦਤ ਪਾ ਲੈਂਦੇ ਆ ਦੂਜੀ ਗੱਲ ਭਾਰਤੀ ਜਨਤਾ ਪਾਰਟੀ ਹਰ ਵਾਰ ਡਰਾਮਾ ਕਰਦੀ ਹੈ ਕਿੰਗ ਕੰਗਨਰ ਰਨਾਥ ਦੇ ਬਿਆਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਮੈਂ ਨੱਡਾ ਜੀ ਨੂੰ ਕਹਿਣਾ ਚਾਹੁੰਦਾ ਹੈ ਵੀ ਲੈਣਾ ਦੇਣਾ ਨਹੀਂ ਹੈ ਤੇ ਅੱਤੇ ਐਕਸ਼ਨ ਲਾਓ ਇਹ ਲੱਗੀ ਹੋਈ ਆ ਕੰਗਨਰ ਰਨਾਥ ਦਾ ਤੇ ਇੱਕੋ ਹੀ ਮਕਸਦ ਹੈ ਕਿ ਪੰਜਾਬ ਔਰ ਹਿਮਾਚਲ ਦੇ ਲੋਕਾਂ 'ਚ ਨਫ਼ਰਤ ਫਲਾ ਕੇ ਦਰਾਰ ਪਾਈ ਜਾਵੇ ਲੜਾਇਆ ਜਾਵੇ ਇਹੋ ਜਿਹੀ ਨਫ਼ਰਤੀ ਲੋਕਾਂ ਨੂੰ ਬਾਜ ਹੋਣਾ ਚਾਹੀਦਾ ਔਰ ਭਾਜਪੀ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ